ਪਿੰਦਰ ਜੀ, ਅੱਜ ਵਿਸ਼ਵ ਪ੍ਰਸਿੱਧ ਪਿੰਡ ਰਣਸੀਂਹ ਕਲਾਂ ਦੇ ਵਿੱਚ, ਤੁਹਾਡਾ ਆਪਣਾ ਪਿੰਡ ਹੈ, ਤੇ ਤੁਹਾਡੇ ਬ੍ਰਦਰ ਨੇ ਪੂਰੀ ਦੁਨੀਆ ਦੇ ਵਿੱਚ ਇਹ ਦਿਖਾ ਦਿੱਤਾ ਕਿ ਰਣਸੀਂਹ ਕਲਾਂ ਪਿੰਡ ਅਜਿਹਾ ਪਿੰਡ ਆ ਜਿਹੜਾ ਬਿਨਾਂ ਸਰਕਾਰਾਂ ਦੇ ਸਹਿਯੋਗ ਦੇ ਨਾਲ ਆਪਣੇ ਦਮ ਤੇ ਬਣਿਆ, ਤੇ ਅੱਜ ਕੇਂਦਰ ਤੋਂ ਮੰਤਰੀ ਪਹੁੰਚੇ ਹੋਏ ਆ ਜਾਇਜ਼ਾ ਲੈਣ ਵਾਸਤੇ, ਕਿਵੇਂ ਦੇਖਦੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਸਾਡੇ ਪਿੰਡ ਰਣਸੀਂਹ ਕਲਾਂ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਜੀ ਆਏ ਹੋਏ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਿੰਡ ਆਉਣ ਤੇ। ਤੇ ਦੂਸਰੀ ਗੱਲ ਜਿਹੜੀ ਤੁਸੀਂ ਮਿੰਟੂ ਦੀ ਕੀਤੀ ਆ ਵੀ ਹਾਂ, ਦੇਖੋ, ਇਹਦੇ 'ਚ ਇਹ ਗੱਲ ਆ ਵੀ ਸਰਕਾਰਾਂ ਤੋਂ ਬਗੈਰ ਜੇ ਲੋਕ ਠਾਣ ਲੈਣ ਵੀ ਹਾਂ ਅਸੀਂ ਪਿੰਡ ਨੂੰ ਤਰੱਕੀ ਕਰਨੀ ਹੈ ਪਿੰਡ ਦੀ, ਜਾਂ ਆਪਾਂ ਵਾਤਾਵਰਨ ਦੇ ਖਾਤਰ ਕੁਝ ਕਰਨਾ ਹੈ, ਵਾਤਾਵਰਨ ਨੂੰ ਬਚਾਉਣਾ ਹੈ, ਪ੍ਰਦੂਸ਼ਿਤ ਹੋਣ ਤੋਂ ਬਚਾਉਣਾ ਹੈ। ਖੇਤੀਬਾੜੀ 'ਚ ਵੀ ਹੁਣ ਜਿੱਦਾਂ ਪਿੰਡ ਨੇ ਸਾਰੇ ਨੇ ਇਹ ਏਕਾ ਕੀਤਾ ਹੋਇਆ ਵੀ ਕਿਸੇ ਨੇ ਵੀ ਪਰਾਲੀ ਨੂੰ ਅੱਗ ਨਹੀਂ ਲਾਉਣੀ, ਤੇ ਉਸੇ ਤਰ੍ਹਾਂ ਸਾਰੇ ਬਿਜਾਈ ਕਰ ਰਹੇ ਆ ਤੇ ਉਸੇ ਤਰ੍ਹਾਂ ਆਲੂ ਜਾਂ ਆਪਣੀ ਕਣਕ ਲਾਉਂਦੇ ਆ ਸਾਰੇ। ਤੇ ਦੂਸਰਾ ਜਿਹੜਾ ਹੈਗਾ ਨਾਲ ਦੀ ਨਾਲ ਪੰਚਾਇਤ ਵੀ ਲੋਕਾਂ ਨੂੰ ਸਹਿਯੋਗ ਕਰਦੀ ਆ, ਫ੍ਰੀ ਬੀਜ ਦਿੰਦੇ ਆ ਸਾਰੇ, ਜਿਹੜੇ ਆਪਣੇ ਹੈਗੇ ਆ ਸਾਧਨ ਤੇ ਜਿੰਨੇ ਵੀ ਹੈਗੇ ਆ ਇਕਵਿਪਮੈਂਟਸ, ਉਹ ਪੰਚਾਇਤ ਮੁਹੱਈਆ ਕਰਾਉਂਦੀ ਆ ਲੋਕਾਂ ਨੂੰ। ਤੇ ਨਾਲ ਜਿਹੜੇ ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਪਰ ਏਕੜ 500 ਰੁਪਇਆ ਹਰ ਸਾਲ ਜ਼ਿਮੀਂਦਾਰਾਂ ਨੂੰ ਪੰਚਾਇਤ ਆਪਦੇ ਕੋਲੋਂ ਦਿੰਦੀ ਆ। ਤੇ ਉਸੇ ਕਰਕੇ ਮੈਂ ਕਹਿੰਦਾ ਵੀ ਇਹਦਾ ਨਤੀਜਾ ਵੀ ਜੋ ਇਹ ਜਿਹੜੀ ਗੱਲ ਆ ਪਿੰਡ ਦੀ ਕੇਂਦਰ ਤੱਕ ਪਹੁੰਚੀ ਆ ਤੇ ਕੇਂਦਰ ਦੇ ਜਿਹੜੇ ਖੇਤੀਬਾੜੀ ਮੰਤਰੀ ਅੱਜ ਸਾਡੇ ਪਿੰਡ ਪਹੁੰਚੇ ਆ।
ਜਿਵੇਂ ਤੁਸੀਂ ਕਿਹਾ ਕਿ ਪੰਚਾਇਤ ਹੀ ਆਪਣੇ ਪੱਧਰ ਤੇ ਕਿਸਾਨਾਂ ਦੇ ਲਈ ਕਰ ਰਹੀ, ਛੋਟੇ ਕਿਸਾਨਾਂ ਦੇ ਲਈ, ਅੱਜ ਕੇਂਦਰੀ ਮੰਤਰੀ ਪਹੁੰਚੇ ਇੱਥੇ ਹੈ ਨਾ ਖੇਤੀਬਾੜੀ ਨੂੰ ਲੈ ਕੇ, ਤੇ ਕੀ ਲੱਗਦਾ ਕਿ ਮੁਆਵਜ਼ਾ ਹੁਣ ਦੇਣਗੇ, ਕੋਈ ਮੰਗ ਰੱਖੀ ਜਾਊਗੀ ਸੰਦਾਂ ਨੂੰ ਲੈ ਕੇ?
ਦੇਖੋ, ਉਹ ਤਾਂ ਜੋ ਸਾਡੇ ਪਿੰਡ ਦੀ ਡਿਮਾਂਡ ਹੈਗੀ ਉਹ ਤਾਂ ਅਸੀਂ ਜ਼ਰੂਰ ਰੱਖਾਂਗੇ। ਬਾਕੀ ਜਿਹੜਾ ਹੁੰਦਾ ਖੇਤੀਬਾੜੀ ਮੰਤਰੀ ਨੇ ਐਲਾਨ ਕਰਨਾ ਹੈ, ਉਹ ਕੀ ਦੇ ਕੇ ਜਾਂਦੇ ਉਹਨਾਂ ਤੇ ਡਿਪੈਂਡ ਕਰਦਾ। ਅਸੀਂ ਆਪਣੇ ਪਿੰਡ ਦੀਆਂ ਜਿਹੜੀਆਂ ਮੰਗਾਂ ਏ ਜਾਂ ਸਾਨੂੰ ਕੋਈ ਮੁਸੀਬਤਾਂ, ਪ੍ਰੋਬਲਮਸ ਹੈਗੀਆਂ, ਅਸੀਂ ਉਹ ਜ਼ਰੂਰ ਦੱਸਾਂਗੇ ਉਹਨਾਂ ਨੂੰ।
ਕੇਂਦਰੀ ਮੰਤਰੀ, ਸਾਨੂੰ ਪਤਾ ਲੱਗਿਆ ਸੁਨੀਲ ਜਾਖੜ ਵੀ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਨੇ ਕਿਹਾ ਕਿ ਮੰਜੇ ਤੇ ਬੈਠ ਕੇ ਖਾਣਾ ਖਾਧਾ, ਇੱਕ ਪੰਜਾਬ ਦੀ ਝਲਕ ਦੇਖੀ ਹੈ, ਕਿਵੇਂ ਦੇਖਦੇ ਇਹ ਚੀਜ਼?
ਹਾਂ, ਨਹੀਂ, ਕਿਉਂਕਿ ਮੰਤਰੀ ਸਾਹਿਬ ਨੇ ਪਹਿਲਾਂ ਹੀ ਕੱਲ੍ਹ ਜਦੋਂ ਮਿੰਟੂ ਨਾਲ ਗੱਲ ਕੀਤੀ ਆ ਤਾਂ ਉਹ ਮਿੰਟੂ ਨੂੰ ਕਹਿੰਦੇ ਵੀ ਅਸੀਂ ਤੁਹਾਡੇ ਘਰ ਬੈਠ ਕੇ ਮੰਜੇ ਤੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ, ਉਹਦੇ ਨਾਲ ਹੀ ਪ੍ਰਸ਼ਾਦਾ ਛਕਣਾ ਹੈ ਜੀ। ਤੇ ਸੁਬਾਹ ਜਦੋਂ ਆਏ ਘਰ ਬੈਠ ਕੇ ਮੰਜੇ ਤੇ, ਉਸੇ ਤਰ੍ਹਾਂ ਉਹਨਾਂ ਨੇ ਪ੍ਰਸ਼ਾਦਾ ਛਕਿਆ ਜੀ। ਤੇ ਮੈਂ ਆਪਣੇ ਖੇਤੀਬਾੜੀ ਮੰਤਰੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੇ ਪਿੰਡ ਪਹੁੰਚੇ ਆ। ਨਾਲ ਇਹਨਾਂ ਦੇ ਸੁਨੀਲ ਜਾਖੜ ਜੀ ਆ, ਪੰਜਾਬ ਭਾਜਪਾ ਦੇ ਪ੍ਰਧਾਨ ਆ ਤੇ ਜਿਹੜੀ ਮੋਗਾ ਜ਼ਿਲ੍ਹਾ ਦੀ ਲੀਡਰਸ਼ਿਪ ਆ ਭਾਜਪਾ ਦੀ, ਨਾਲ ਇਹਨਾਂ ਦੇ ਜਿਹੜੇ ਖੇਤੀਬਾੜੀ ਆਪਣੀ ਜੋ ਹੈਗੀ ਆ ਯੂਨੀਵਰਸਿਟੀ ਲੁਧਿਆਣਾ, ਉਹਨਾਂ ਦੇ ਵੀਸੀ ਸਾਹਿਬ, ਉੱਥੋਂ ਉੱਚ ਅਧਿਕਾਰੀ ਪਹੁੰਚੇ ਆ, ਨਾਲ ਪ੍ਰਿੰਟ ਮੀਡੀਆ, ਆਪਣਾ ਲੋਕਲ ਮੀਡੀਆ ਸਾਰਾ, ਪੁਲਿਸ ਹੋ ਗਈ ਤੇ ਡੀਸੀ ਸਰ ਆਏ ਆ ਨਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।